ਹਾਂਜੀ ਸਤਿ ਸ੍ਰੀ ਅਕਾਲ ਜੀ ਗਰੇਵਾਲ ਪੋਲਟਰੀ ਕਿੰਗ YouTube ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਪ्योर ਦੇਸੀ ਚੂਚੇ ਤੁਹਾਡੀ ਹਾਜ਼ਰੀ ਤੁਹਾਡੇ ਲਈ ਠੀਕ ਹੈ ਜੀ ਅੰਡਿਆਂ ਦੇ ਢੇਰ ਲਾਉਣ ਲਈ ਹਾਂਜੀ ਅੰਡੇ ਬਹੁਤ ਜ਼ਿਆਦਾ ਅੰਡੇ ਦੇਣ ਵਾਲੀ ਨਸਲ ਆਪਾਂ ਰੱਖਦੇ ਆਂ ਤੇ ਦੇਸੀ ਚੂਚੇ ਆਪਾਂ ਸੇਲ ਕਰਦੇ ਆਂ ਜੀ ਜਿਨ੍ਹਾਂ ਨੂੰ ਵੀ ਵੀਰਾਂ ਨੂੰ ਭੈਣਾਂ ਨੂੰ ਵੀਰ ਬਜ਼ੁਰਗਾਂ ਉਹ ਵੀਡੀਓ ਵਧੀਆ ਲੱਗਦੀ ਹੁੰਦੀ ਆ ਸਾਡੀ ਸ਼ੇਅਰ ਕਰਦੇ ਹੋ ਤੇ ਸਬਸਕ੍ਰਾਈਬ ਕਰ ਲਿਓ ਜੀ ਤੇ ਬਹੁਤ ਪਿਆਰ ਦਿੰਨੇ ਹੋ ਤੁਸੀਂ ਤੇ ਜਿਨ੍ਹਾਂ ਨੇ ਚੂਚੇ ਖਰੀਦਣੇ ਨੇ ਉਹ ਚੂਚੇ ਵੀ ਖਰੀਦ ਸਕਦੇ ਹੋ ਹਰ ਇੱਕ ਨਸਲ ਸਾਡੇ ਕੋਲੇ ਉਪਲਬਧ ਹੈ ਪਿਓਰ ਦੇਸੀ ਚੂਚੇ ਅਸੀਂ ਸੇਲ ਕਰਦੇ ਆਂ ਤੇ ਦੇਖ ਸਕਦੇ ਹੋ ਤੁਸੀਂ ਆਪਾਂ ਇੱਕ ਗੱਲ ਹੋਰ ਵੀ ਤੁਹਾਨੂੰ ਦੱਸ ਦਈਏ ਆਪਾਂ ਮਦਦ ਵੀ ਪੂਰੀ ਕਰੀਦੀ ਆ ਬਾਅਦ ਦੇ ਵਿੱਚ ਵੀ ਕਿਸੇ ਨੂੰ ਕੋਈ ਲੋੜ ਹੈ ਨਾਲ ਦੀ ਨਾਲ ਦੋ ਦੂਜੀ ਰਿੰਗ ਵੱਜਣ ਨਹੀਂ ਦਿੰਦੇ ਨਾਲ ਦੀ ਨਾਲ ਫੋਨ ਚੱਕਿਆ ਹੁੰਦਾ ਇੱਕ ਇਹ ਬੇਨਤੀ ਹੈ ਵੀ ਜੇ ਦੋ ਵਾਰ ਫੋਨ ਨਹੀਂ ਚੱਕਿਆ ਜਾਂਦਾ ਕਿਸੇ ਕਾਰਨ ਮਜਬੂਰੀ ਜਾਂ ਫਿਰ ਮੈਂ ਆਪ ਫੋਨ ਲਾ ਲੈਣਾ ਹਾਂ ਠੀਕ ਹੈ ਜੀ ਤੁਸੀਂ ਫਿਕਰ ਨਾ ਕਰਿਆ ਕਰੋ ਵੀ ਪਤਾ ਨਹੀਂ ਕਿੱਧਰ ਚਲੇ ਗਿਆ ਭਾਈ ਸੰਦੀਪ ਸਿੰਘ ਗਰੇਵਾਲ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤੇ ਦੇਖ ਸਕਦੇ ਹਾਂ ਜਿੰਨੀ ਵੀ ਕੁਆਂਟੀਟੀ ਦੇ ਵਿੱਚ ਲੋੜ ਹੈ ਨਫਲ ਪਿਓਰ ਨਸਲ ਹੁੰਦੀ ਹੈ ਆਪਣੇ ਕੋਲੇ ਇੱਕ ਮੈਂ ਤੁਹਾਨੂੰ ਹੋਰ ਵੀ ਰੋ ਗੱਲ ਦੱਸਦੇ ਆਂ ਵੀ ਹੁਣ ਵੱਡੇ ਚੂਚੇ ਪਾਉਣ ਸੀ ਫਾਇਦਾ ਹੈ ਠੀਕ ਹੈ ਜੀ ਘੱਟ ਤੋਂ ਘੱਟ ਇੱਕ ਮਹੀਨੇ ਵਾਲੇ ਪਾਓ ਉਸ ਤੋਂ ਵੱਡੇ ਜਿੰਨੇ ਮਰਜ਼ੀ ਤੁਸੀਂ ਆਪਣੀ ਮਰਜ਼ੀ ਨਾਲ ਲੈ ਸਕਦੇ ਹੋ ਇੱਕ ਮਹੀਨੇ ਵਾਲੇ ਜਿਹੜੇ ਚੂਚੇ ਹੋਣਗੇ ਉਹ ਹੁਣ ਜਮਾਂ ਟੁਕਦੇ ਸਮੇਂ ਤੇ ਜਾ ਕੇ ਅੰਡੇ ਦੇਣ ਲੱਗ ਜਾਣਗੇ ਤੇ ਦੇਖੋ ਵਧੀਆ ਨਸਲ ਪਿਓਰ ਬਰੀਡ ਠੀਕ ਹੈ ਜੀ ਤੁਹਾਡੇ ਲਈ ਹਾਜ਼ਰ ਹੋਏ ਆਂ ਆਪਾਂ ਦੇਸੀ ਚੂțe ਜਿੰਨੀ ਵੀ ਲੋੜ ਐ ਤੁਹਾਨੂੰ ਮਿਲ ਜਾਣਗੇ 100 200 400 800 1000 2000 4000 ਜਿੰਨੇ ਵੀ ਚਾਹੀਦੇ ਇੱਕ ਮੈਂ ਤੁਹਾਨੂੰ ਬੇਨਤੀ ਹੋਰ ਕਰਨੀ ਐ ਜਿੰਨਾ ਵੀ ਵੀਰਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਐ ਉਹ ਥੋੜੇ ਤੋਂ ਸ਼ੁਰੂ ਕਰਿਆ ਕਰੋ ਬਾਅਦ ਦੇ ਵਿੱਚ ਜਿੰਨੇ ਮਰਜ਼ੀ ਅਗਲੀ ਵਾਰ ਮੇਰੇ ਤੋਂ ਜਿੰਨੇ ਮਰਜ਼ੀ ਲੈ ਲਿਆ ਕਰੋ ਕਿਉਂਕਿ ਮੈਂ ਤੁਹਾਡੀ ਮਦਦ ਇਸ ਲਈ ਕਰਨੀ ਐ ਵੀ ਤੁਸੀਂ ਕਾਮਯਾਬ ਹੋਵੋ ਜੇ ਹੁਣ ਮੈਂ ਤੁਹਾਨੂੰ ਪਹਿਲਾਂ ਹੀ ਕਹਿਦਾ ਵੀ 1000 ਚੂਚਾ ਲੈ ਲਓ 500 ਲੈ ਲਓ ਤੇ ਤੁਹਾਨੂੰ ਦਿੱਕਤਾਂ ਆ ਜਾਂਦੀਆਂ ਨੇ ਜਿਹੜੇ ਵੀਰ ਦੋ ਜਾਣੇ ਚਾਰ ਜਾਣੇ ਰਲ ਕੇ ਕਰਦੇ ਨੇ ਉਹ ਭਾਵੇਂ ਮੰਨ ਲਓ ਸ਼ੁਰੂ ਕਰ ਸਕ ਵੱਧ ਪਾ ਲਓ ਕਈ ਵੀਰ ਸਾਡੇ ਤੋਂ ਜੁਆਇੰਟ ਕੰਮ ਕਰਦੇ ਨੇ ਉਹ ਤੇ ਉਹ ਉਹ ਠੀਕ ਆ ਉਹਨਾਂ ਨੂੰ ਜੇ ਉਹ 1000 ਚੂਚਾ ਵੀ ਪਾਉਂਦੇ ਨੇ ਤਿੰਨ ਜਾਣੇ ਉਹਨਾਂ ਨੂੰ ਠੀਕ ਆ ਇਕੱਲੇ ਨੂੰ 300 500 700 ਬੈਠੀ ਤਾਂ 300 ਵੀ ਠੀਕ ਹੈ ਇੱਕ ਬੰਦੇ ਨੂੰ ਠੀਕ ਹੈ ਨਾ ਤੇ ਦੇਖੋ ਦੇਸੀ ਚੂਚਾ ਤੇ ਮੈਂ ਜਿਹੜੀ ਗੱਲ ਕਰਦੇ ਸੀ ਵੀ ਥੋੜੇ ਤੋਂ ਸ਼ੁਰੂ ਕਰਿਆ ਹੋਇਆ ਕੰਮ ਕਾਮਯਾਬੀ ਮਿਲਦੀ ਹੈ ਆਪਾਂ ਨੂੰ ਤੇ ਅਗਲੇ ਸਾਲ ਤੁਸੀਂ ਜਿੰਨੇ ਮਰਜ਼ੀ ਪਾਲਿਓ ਮੈਂ ਨਹੀਂ ਤੁਹਾਨੂੰ ਰੋਕਦਾ ਆ ਇਹਨਾਂ ਦੇ ਬੈਠਣ ਲਈ ਲਾ ਲਾ ਲੈਣੇ ਹੁੰਦੇ ਆ ਆਪਾਂ ਇਹਦੇ ਉੱਤੇ ਬੈਠ ਜਾਂਦੇ ਨੇ ਇਹ ਤੇ ਇੱਕ ਜਿਹੜੇ ਵੀਰਾਂ ਦੇ ਚੁੱਕੇ ਵੱਡੇ ਹੋ ਗਏ ਕੈਲਸ਼ੀਅਮ ਦਾ ਵਿਸ਼ੇਸ਼ ਧਿਆਨ ਰੱਖੋ ਭਾਈ ਕੈਲਸ਼ੀਅਮ ਦੇ ਕਾਰਨ ਚੁੱਕੇ ਮਰ ਜਾਂਦੇ ਨੇ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖੋ ਕੈਲਸ਼ੀਅਮ মালਟੀਵਿਟਾਮਿਨ ਬ੍ਰੋਟੋਨ ਲੀਵਰ ਵਾਸਤੇ ਇਹਨਾਂ ਨੂੰ ਪਾਉਣੀ ਬਹੁਤ ਹੀ ਜ਼ਰੂਰੀ ਹੈ ਤੇ ਉਹ ਪਾਓ ਇਹਨਾਂ ਨੂੰ ਦੇਖੋ ਪ्योर ਦੇਸੀ ਚੂਚਾ ਤੋਡੇ ਲਈ ਹਾਜ਼ਰ ਹੈ ਜਿੰਨੀ ਵੀ ਕੁਆਂਟੀਟੀ ਚਾਹੀਦੀ ਹੈ ਇੱਕ ਉਧਰ ਵੱਡਾ ਚੂਚਾ ਵੱਡੇ ਨੇ ਆਪਣੇ ਕੋਲੇ 3 ਸਾਢੇ 3 ਮਹੀਨਿਆਂ ਦੇ ਲਗਭਗ ਨੇ ਬਲੈਕ ਐਸਟਰਾਲੋਪ ਬਹੁਤ ਵਧੀਆ ਬਰੀਡ ਹੈ ਤੇ ਪੰਜ ਸੱਤ ਕਾਂਡੇ ਦੇਣ ਦੀਆਂ ਮੁਰਗੀਆਂ ਨੇ ਨੰਨੀ ਨੇ ਉਹ ਵੀ ਉਹ ਮਿਲ ਜਾਣਗੀਆਂ ਤੇ ਉਹਦੇ ਚ ਸੱਤ ਅੱਠ ਪੀਸ ਆ ਰ ਆ ਯਾਰ ਨੇ ਬਾਕੀ ਬਲੈਕ ਐਸਟਰਾਲੋਪ ਹੀ ਹੈ ਜਿੰਨਾ ਨੂੰ ਉਹ ਚਾਹੀਦਾ ਵੱਡਾ ਉਹ ਮਿਲ ਜੂਗਾ ਤੇ ਕੋਈ ਵੀ ਜਿੰਨੀ ਵੀ ਕੁਆਂਟੀਟੀ ਚਾਹੀਦੀ ਹੈ ਬੁਕਿੰਗ ਕਰਵਾ ਲਓ ਬੁਕਿੰਗ ਜ਼ਰੂਰੀ ਹੈ ਮੇਰੇ ਵੀਰੋ ਬੁਕਿੰਗ ਕਰਵਾ ਲਓ ਤੁਸੀਂ ਤੇ ਜਿਨ੍ਹਾਂ ਨੇ ਡਾਇਰੈਕਟ ਚੱਕਣ ਆਉਣਾ ਹੈ ਉਹ ਫੋਨ ਕਰਕੇ ਆਉਣ ਠੀਕ ਹੈ ਜੀ ਤੇ ਦੇਖ ਸਕਦੇ ਹੋ ਹਾਂਜੀ ਕਾਤਰੀ ਕਾਲ ਸੇਅਰ ਜਰੂਰ ਕਰਦੇ ਹੋ ਜੀ ਆਪਣਾ ਗਰੇਵਾਲ ਫੋਲਟਰੀ ਕੇਮ YouTube ਚੈਨਲ ਹੈ ਪਹਿਲਾਂ ਚੈਨਲ ਆਪਣਾ ਕੁਝ ਕਾਰਨਾ ਕਰਕੇ ਬੰਦ ਕਰਵਾ ਦਿੱਤਾ ਗਿਆ ਜਾਂ ਕਰ ਦਿੱਤਾ ਜ YouTube ਨੇ ਤੇ ਹੁਣ ਆਪਾਂ ਦੁਬਾਰਾ ਚਲਾਇਆ ਇਹਨੂੰ ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ ਸ਼ੇਅਰ ਕਰਦੇ ਆ ਕਰੋ ਤੇਜ ਬੁਕਿੰਗ ਲਈ ਮਿਲੋ ਬਾਕੀ ਬੱਕਰੇ ਤੇ ਮੁਰਗੇ ਦਾ achar ਮਿਲਦਾ ਜੀ ਦੇਸੀ ਬੱਕਰਾ ਦੇਸੀ ਮੁਰਗੇ ਦਾ achar ਵੀ ਆਪਾਂ ਸੇਲ ਕਰਦੇ ਆਂ ਜਿੰਨੀ ਵੀ ਕੁਆਂਟੀਟੀ ਚ ਚਾਹੀਦਾ ਉਹ ਤੁਹਾਨੂੰ ਮਿਲ ਜੂਗਾ ਜੀ ਠੀਕ ਹੈ ਜੀ ਸਤਿ ਸ੍ਰੀ ਅਕਾਲ